ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Rajni ki ਦੁਨੀਆ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਅੱਜ ਅਸੀਂ ਬਣਾਵਾਂਗੇ ਚੋਲਾਂ ਦੀ ਸਬਜ਼ੀ। ਇਹ ਬਹੁਤ ਹੀ ਸਵਾਦ ਬਣਦੀ ਆ ਤੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਬਣਾ ਕੇ ਖਾਇਓ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਜੀ, ਤੇ ਵੀਡੀਓ ਨੂੰ ਪੂਰਾ ਦੇਖ ਕੇ ਕਮੈਂਟ ਕਰਕੇ ਦੱਸਣਾ ਕਿ ਤੁਸੀਂ ਬਣਾਈ ਜਾਂ ਨਹੀਂ ਬਣਾਈ। ਚਲੋ ਸਟਾਰਟ ਕਰਨੇ ਆ ਵੀਡੀਓ। ਅਸੀਂ ਲਿਆ ਇੱਕ ਪੈਨ, ਪੈਨ ਦੇ ਵਿੱਚ ਪਾਵਾਂਗੇ ਤੇਲ। ਤੁਸੀਂ ਆਪਣੇ ਹਿਸਾਬ ਨਾਲ ਤੇਲ ਵੱਧ ਘੱਟ ਪਾ ਸਕਦੇ ਹੋ ਜੀ। ਤੇਲ ਵਿੱਚ ਪਾਵਾਂਗੇ ਜੀਰਾ। ਨਾਲ ਹੀ ਪਾ ਦਾਂਗੇ ਕੱਟੇ ਹੋਏ ਪਿਆਜ਼। ਇਸ ਨੂੰ ਅਸੀਂ ਹਿਲਾ ਲਵਾਂਗੇ। ਹੁਣ ਪਾਵਾਂਗੇ ਲਸਣ। ਇਸ ਨੂੰ ਪਲਟੇ ਨਾਲ 2 ਮਿੰਟ ਹਿਲਾ ਲਵਾਂਗੇ। ਹੁਣ ਪਾਵਾਂਗੇ ਹਰੀਆਂ ਮਿਰਚ। ਇਸ ਨੂੰ ਅਸੀਂ 2-3 ਮਿੰਟ ਭੁੰਨਾਂਗੇ। ਇਹਨੂੰ ਉਦੋਂ ਤੱਕ ਭੁੰਨਣਾ ਜਦੋਂ ਤੱਕ ਇਸ ਦਾ ਕਲਰ ਬਰਾਊਨ ਨਹੀਂ ਹੋ ਜਾਂਦਾ। ਪਿਆਜ਼ ਸਾਡਾ ਹਲਕਾ ਹਲਕਾ ਬਰਾਊਨ ਹੋ ਗਿਆ। ਹੁਣ ਪਾਵਾਂਗੇ ਇਹਦੇ ਵਿੱਚ ਇੱਕ ਕੱਟਿਆ ਲਾਲ ਟਮਾਟਰ। ਇਸ ਨੂੰ ਅਸੀਂ ਉਦੋਂ ਤੱਕ ਭੁੰਨਾਂਗੇ ਜਦੋਂ ਤੜਕਾ ਸਾਡਾ ਤੇਲ ਨਾ ਛੱਡ ਦੇਵੇ। ਆਪਾਂ ਇਹਦੇ ਵਿੱਚ ਸਾਰੇ ਮਸਾਲੇ ਐਡ ਕਰਾਂਗੇ। ਹਲਦੀ, ਮਿਰਚ। ਮਿਰਚ ਤੁਸੀਂ ਘੱਟ ਹੀ ਰੱਖਿਓ ਕਿਉਂਕਿ ਅਸੀਂ ਪਹਿਲਾਂ ਵੀ ਚਾਰ ਮਿਰਚਾਂ ਪਾ ਚੁੱਕੇ ਹਾਂ। ਦੇਗੀ ਮਿਰਚ, ਨਮਕ। ਨਮਕ ਤੁਸੀਂ ਸਵਾਦ ਅਨੁਸਾਰ ਪਾਉਣਾ, ਜਿੰਨਾ ਤੁਹਾਨੂੰ ਪਸੰਦ ਹੈ ਉਨਾ ਹੀ ਨਮਕ ਪਾਉਣਾ ਇਹਦੇ ਵਿੱਚ। ਅੱਧਾ ਕੱਪ ਪਾਣੀ। ਅਸੀਂ ਇਸ ਮਸਾਲੇ ਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹ ਤੇਲ ਵੱਖਰਾ ਨਹੀਂ ਕਰ ਦਿੰਦਾ। ਇਸ ਨੂੰ 1 ਮਿੰਟ ਢੱਕ ਕੇ ਪਕਾਵਾਂਗੇ। ਮਸਾਲੇ 'ਚ ਹੋਇਆ ਦੇਖੋ ਤੇਲ ਵੱਖਰਾ ਹੋਣ ਲੱਗ ਪਾ। ਹੁਣ ਇਸ ਵਿੱਚ ਪਾਵਾਂਗੇ ਚੌਲ। ਤੁਸੀਂ ਇਸ ਨੂੰ ਰਾਤ ਨੂੰ ਭਿਉਂ ਕੇ ਵੀ ਰੱਖ ਸਕਦੇ ਹੋ ਜਾਂ ਬਣਾਉਣ ਤੋਂ 1-2 ਘੰਟਾ ਪਹਿਲਾਂ।
ਚੌਲ ਤੁਸੀਂ ਅੱਧੀ ਕੜਛੀ ਲੈਣੇ ਆ, ਇਹ ਨਹੀਂ ਕਿ ਕੌਲੀ ਭਰ ਕੇ ਲੈ ਲਈਏ। ਜੇ ਤੁਸੀਂ ਕੌਲੀ ਭਰ ਕੇ ਲਓਗੇ ਤਾਂ ਪਤੀਲਾ ਭਰ ਜਾਏਗਾ ਸਬਜ਼ੀ ਦਾ। ਇਸ ਕਰਕੇ ਤੁਸੀਂ ਅੱਧੀ ਕੜਛੀ ਹੀ ਲੈਣੇ ਆ ਜਾਂ ਇੱਕ ਵੱਡਾ ਚਮਚ। ਬਾਕੀ ਆਪਣੇ ਜੀਆਂ ਦੇ ਹਿਸਾਬ ਨਾਲ ਤੁਸੀਂ ਵੱਧ ਘੱਟ ਲੈ ਸਕਦੇ ਹੋ। ਇਸ ਵਿੱਚ ਐਡ ਕਰਾਂਗੇ ਇੱਕ ਗਲਾਸ ਪਾਣੀ। ਇਸ ਨੂੰ ਢੱਕ ਕੇ 5 ਮਿੰਟ ਪਕਾ ਲਵਾਂਗੇ। ਸਬਜ਼ੀ ਨੂੰ ਅਸੀਂ ਦੇਖਣੇ ਆ। ਦੇਖੋ ਕਿੰਨਾ ਵਧੀਆ ਕਲਰ ਆਇਆ। ਪਾਣੀ ਸਬਜ਼ੀ ਵਿੱਚ ਘੱਟ ਆ, ਅਸੀਂ ਅੱਧਾ ਕੱਪ ਹੋਰ ਪਾਣੀ ਪਾਵਾਂਗੇ। ਇਹਦੇ ਵਿੱਚ ਤੁਸੀਂ ਕੋਈ ਵੀ ਸਬਜ਼ੀ ਐਡ ਕਰ ਸਕਦੇ ਹੋ, ਜਿਵੇਂ ਆਲੂ, ਹਰੇ ਮਟਰ, ਪਨੀਰ। ਇਹਦੇ ਵਿੱਚ ਤੁਸੀਂ ਨਿਊਟਰੀ ਵੀ ਐਡ ਕਰ ਸਕਦੇ ਹੋ। ਇਹ ਚੀਜ਼ਾਂ ਪਾਉਣ ਨਾਲ ਸਬਜ਼ੀ ਦਾ ਟੇਸਟ ਹੋਰ ਵੱਧ ਜਾਏਗਾ। ਇਸ ਸਬਜ਼ੀ ਤੇ ਤੁਸੀਂ ਉੱਪਰੋਂ ਦੀ ਹਰਾ ਧਨੀਆ ਪਾ ਸਕਦੇ ਹੋ। ਸਬਜ਼ੀ ਬਹੁਤ ਹੀ ਸਵਾਦ ਬਣੀ ਹੈ ਤੇ ਇਹਦੀ ਖੁਸ਼ਬੂ ਵੀ ਬਹੁਤ ਆਉਂਦੀ ਪਈ ਹੈ। ਤੁਸੀਂ ਵੀ ਇੱਕ ਵਾਰੀ ਜ਼ਰੂਰ ਬਣਾ ਕੇ ਖਾਇਓ ਤੇ ਦੱਸਿਓ ਕਮੈਂਟ ਕਰਕੇ। ਮਿਲਨੇ ਆ ਫਿਰ ਨਵੀਂ ਵੀਡੀਓ 'ਚ। Bye bye.